ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ ਗੁਰਬਾਣੀ ਦੀ ਵਿਚਾਰ Guru Granth Sahib ji ਦੇ ਅੰਗ ਇੱਕ ਸੌ ਤਰਤਾਲੀ ਤੋਂ ਸ਼ੁਰੂ ਕਰਕੇ ਇੱਕ ਸੌ ਪੰਤਾਲੀ ਤੱਕ ਕਰਦੇ ਹਾਂ ਜੀ। ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਸ਼ਲੋਕ ਚੱਲ ਰਹੇ ਨੇ ਜੀ। ਮਹੱਲਾ ਪਹਿਲਾ। ਕੈਹਾ ਕੰਚਨ ਤੁਟੈ ਸਾਰ, ਅਗਨੀ ਗੰਢ ਪਾਏ ਲੋਹਾਰ। ਗੋਰੀ ਸੇਤੀ ਤੁਟੈ ਪਤਾਰ, ਪੁੱਤੀ ਗੰਢ ਪਵੈ ਸੰਸਾਰ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਵੀ ਜੇ ਲੋਹਾ ਜਾਂ ਸੋਨਾ ਉਹਦੀ ਕੋਈ ਬਣੀ ਹੋਈ ਚੀਜ਼ ਜੇ ਟੁੱਟ ਜਾਵੇ ਤਾਂ ਫਿਰ ਜਿਹੜੇ ਲੁਹਾਰ ਨੇ ਉਹ ਅੱਗ ਦੇ ਨਾਲ ਗਾਂਢਾ ਲਾ ਦਿੰਦੇ ਨੇ, ਮਤਲਬ ਉਹਨਾਂ ਨੂੰ ਜੋੜ ਦਿੰਦੇ ਨੇ। ਤੇ ਜੇ ਕਹਿੰਦੇ ਵੀ ਪਤਨੀ ਦੇ ਨਾਲੋਂ ਪਤੀ ਦਾ ਮਤਲਬ ਪ੍ਰੇਮ ਟੁੱਟ ਜਾਏ ਤਾਂ ਉਹਨਾਂ ਦਾ ਰਿਸ਼ਤਾ ਟੁੱਟ ਜਾਏ, ਫਿਰ ਉਹਨਾਂ ਦੇ ਜੋ ਪੁੱਤਰ ਹੁੰਦਾ ਫਿਰ ਉਹ ਉਹਨਾਂ ਦੇ ਰਿਸ਼ਤੇ ਨੂੰ ਜੋੜ ਦਿੰਦਾ ਹੈ। ਰਾਜਾ ਮੰਗੈ ਦਿੱਤੈ ਗੰਢ ਪਾਏ, ਭੁੱਖਿਆਂ ਗੰਢ ਪਵੈ ਜਾ ਖਾਏ। ਕਹਿੰਦੇ ਵੀ ਜਿਹੜੇ ਰਾਜੇ ਨੇ ਵੀ ਜਦੋਂ ਉਹ ਮਤਲਬ ਲਾਉਂਦੇ ਨੇ ਕੋਈ ਟੈਕਸ ਵਗੈਰਾ ਲਾਉਂਦੇ ਨੇ, ਤਾਂ ਉਹ ਜੇ ਤਾਂ ਜਨਤਾ ਦੇ ਦਿੰਦੀ ਆ ਫਿਰ ਤਾਂ ਉਹਨਾਂ ਦੀ ਆਪਸ ਵਿੱਚ ਠੀਕ ਨਿਭਦੀ ਆ, ਜੇ ਨਹੀਂ ਦਿੰਦੇ ਫਿਰ ਮਤਲਬ ਉਹਨਾਂ ਦਾ ਆਪਸ ਵਿੱਚ ਜਿੱਦਾਂ ਲੜਾਈ ਝਗੜਾ ਹੁੰਦਾ। ਕਹਿੰਦੇ ਵੀ ਦੇਣ ਦੇ ਨਾਲ ਹੀ ਫਿਰ ਉਹਨਾਂ ਦਾ ਜੋੜ ਠੀਕ ਬਣਿਆ ਰਹਿੰਦਾ। ਤੇ ਜਿਹੜਾ ਕੋਈ ਭੁੱਖਾ ਵਿਅਕਤੀ ਆ, ਕਹਿੰਦੇ ਵੀ ਜੇ ਉਹ ਖਾਂਦਾ ਫਿਰ ਖਾਣ ਨਾਲ ਹੀ ਉਹਦਾ ਆਪਣੇ ਸਰੀਰ ਨਾਲ ਸੰਬੰਧ ਬਣਿਆ ਰਹਿ ਸਕਦਾ। ਕਾਲਾ ਗੰਢ ਨਦੀਆਂ ਮੀਂਹ ਝੋਲ। ਕਹਿੰਦੇ ਜਦੋਂ ਕਾਲ ਪੈਂਦੇ ਨੇ ਤਾਂ ਜੇ ਵੀ ਮੀਂਹ ਵਗੈਰਾ ਪੈਂਦੇ ਨੇ, ਨਦੀਆਂ ਦੇ ਵਿੱਚ ਪਾਣੀ ਆਉਂਦਾ, ਫੇਰ ਹੀ ਜਿਹੜੇ ਕਾਲ ਨੇ ਉਹ ਖਤਮ ਹੁੰਦੇ ਨੇ। ਗੰਢ ਪ੍ਰੀਤੀ ਮਿੱਠੇ ਬੋਲ। ਕਹਿੰਦੇ ਦੂਸਰੇ ਜੀਵ ਨਾਲ ਇੱਕ ਜੀਵ ਦਾ ਤਾਂ ਹੀ ਪ੍ਰੇਮ ਵੱਧਦਾ ਜੇ ਉਹ ਆਪਸ ਦੇ ਵਿੱਚ ਇੱਕ ਦੂਜੇ ਨਾਲ ਮਿੱਠਾ ਬੋਲ ਬੋਲਦੇ ਨੇ, ਉਹਨਾਂ ਦੀ ਬੋਲਣੀ ਚਾਲਣੀ ਮਿੱਠੀ ਆ। ਵੇਦਾਂ ਗੰਢ ਬੋਲੇ ਸੱਚ ਕੋਏ। ਕਹਿੰਦੇ ਜੋ ਜੀਵ ਸੱਚ ਬੋਲਦਾ ਉਸ ਦਾ ਫਿਰ ਸੰਬੰਧ ਧਾਰਮਿਕ ਪੁਸਤਕਾਂ ਦੇ ਨਾਲ ਜੁੜਦਾ ਹੈ। ਮੋਇਆਂ ਗੰਢ ਨੇਕੀ ਸਤ ਹੋਏ। ਕਹਿੰਦੇ ਜੇ ਕੋਈ ਜੀਵ ਸੱਚਾ ਸੁੱਚਾ ਜੀਵਨ ਵਿਸਾਰਦਾ, ਭਲਾਈ ਦੇ ਕੰਮ ਕਰਦਾ, ਫੇਰ ਕਹਿੰਦੇ ਮਰਨ ਤੋਂ ਬਾਅਦ ਵੀ ਜਿੱਦਾਂ ਉਹਨੂੰ ਸੰਸਾਰ ਵਿੱਚ ਪਿੱਛੇ ਯਾਦ ਕੀਤਾ ਜਾਂਦਾ, ਇਸ ਤਰ੍ਹਾਂ ਉਹਦੀ ਇਹ ਗੰਢ ਸੰਸਾਰ ਨਾਲ ਰਹਿੰਦੀ ਆ। ਫਿਰ ਏਤ ਗੰਢ ਵਰਤੈ ਸੰਸਾਰ।
ਕਹਿੰਦੇ ਇਸ ਤਰ੍ਹਾਂ ਫਿਰ ਸੰਸਾਰ ਦੇ ਵਿੱਚ ਇਹ ਵਰਤ ਵਰਤਾਵ ਚੱਲਦੇ ਨੇ, ਇਸ ਤਰ੍ਹਾਂ ਜਿੱਦਾਂ ਸੰਸਾਰ ਦੇ ਵਿੱਚ ਜੋੜ ਬਣਦੇ ਨੇ। ਮੂਰਖ ਗੰਢ ਪਵੈ ਮੋਹਿ ਮਾਰ। ਮੂਰਖ ਦੇ ਕਹਿੰਦੇ ਜੋ ਕੋਈ ਵਿਚਾਰਾ ਸ਼ਦਾਈ ਆ, ਉਹਦੇ ਕਹਿੰਦੇ ਜੇ ਮੂੰਹ ਤੇ ਮਾਰ ਪੈਂਦੀ ਆ, ਫਿਰ ਇਹਦੇ ਨਾਲ ਉਹਦਾ ਸ਼ਦਾਈਪੁਣਾ ਰੋਕਿਆ ਜਾ ਸਕਦਾ। ਨਾਨਕ ਆਖੈ ਇਹ ਵਿਚਾਰ, ਸਿਫਤੀ ਗੰਢ ਪਵੈ ਦਰਬਾਰ। ਫਿਰ ਨਾਨਕ ਜੀ ਇਹ ਵਿਚਾਰ ਦੱਸਦੇ ਨੇ ਕਿ ਜਿਸ ਨੇ ਉਸ ਪਰਮਾਤਮਾ ਦੇ ਦਰਬਾਰ ਨਾਲ ਆਪਣੀ ਗੰਢ ਜੋੜਨੀ ਆ, ਆਪਣਾ ਸੰਬੰਧ ਜੋੜਨਾ, ਫਿਰ ਉਹ ਕਿਵੇਂ ਜੋੜਨਾ? ਸਿਫਤੀ ਗੰਢ ਪਵੈ ਦਰਬਾਰ। ਕਹਿੰਦੇ ਫਿਰ ਉਹਦੇ ਦਰਬਾਰ ਦੇ ਵਿੱਚ ਜਦੋਂ ਸੰਬੰਧ ਜੋੜਨਾ, ਫਿਰ ਉਹਦੀ ਸਿਫਤ ਸਲਾਹ ਕਰਕੇ ਜੋੜਿਆ ਜਾ ਸਕਦਾ। ਪੌੜੀ। ਆਪੇ ਕੁਦਰਤ ਸਾਜ ਕੈ, ਆਪੇ ਕਰੇ ਵਿਚਾਰ। ਇਕ ਖੋਟੇ ਇਕ ਖਰੇ ਆਪੇ ਪਰਖਣ ਹਾਰ। ਖਰੇ ਖਜ਼ਾਨੇ ਪਾਈਐ, ਖੋਟੇ ਸਟੀਐ ਬਾਹਰ ਵਾਰ। ਖੋਟੇ ਸੱਚੀ ਦਰਗਹਿ ਸੁੱਟੀਐ, ਕਿਸ ਆਗੈ ਕਰੇ ਪੁਕਾਰ। ਸਤਿਗੁਰ ਪਿੱਛੈ ਭੱਜ ਪਵੈ, ਏਹਾ ਕਰਨੀ ਸਾਰ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਵਾਹਿਗੁਰੂ ਜੀ ਨੇ ਆਪ ਹੀ ਇਸ ਕੁਦਰਤ ਨੂੰ ਸਾਜਿਆ ਤੇ ਆਪ ਹੀ ਇਹ ਫਿਰ ਇਸ ਕੁਦਰਤ ਦੀ ਸੰਭਾਲ ਕਰ ਰਿਹਾ ਹੈ। ਕਹਿੰਦੇ ਆਪ ਹੀ ਵਾਹਿਗੁਰੂ ਜੀ ਖੋਟੇ ਆ ਜੀਵਾਂ ਨੂੰ ਤੇ ਖਰੇ ਜੀਵਾਂ ਨੂੰ ਆਪੇ ਹੀ ਉਹਨਾਂ ਦੀ ਪਰਖ ਕਰਦਾ। ਜਿਹੜੇ ਖਰੇ ਨੇ ਉਹਨਾਂ ਨੂੰ ਆਪਣੇ ਖਜ਼ਾਨੇ ਵਿੱਚ ਪਾ ਲੈਂਦਾ ਤੇ ਜਿਹੜੇ ਖੋਟੇ ਨੇ ਉਹ ਫਿਰ ਬਾਹਰ ਕੱਢ ਦਿੱਤੇ ਜਾਂਦੇ ਨੇ। ਕਹਿੰਦੇ ਖੋਟੇ ਸੱਚੀ ਦਰਗਾਹ ਸੁੱਟੀਐ, ਕਿਸ ਆਗੈ ਕਰੇ ਪੁਕਾਰ। ਜਦੋਂ ਕਹਿੰਦੇ ਵੀ ਜਿਹੜੇ ਖੋਟੇ ਨੇ ਉਹਨਾਂ ਨੂੰ ਦਰਗਾਹ ਦੇ ਵਿੱਚੋਂ ਕੱਢ ਦਿੱਤਾ ਜਾਂਦਾ, ਫਿਰ ਉਹ ਕਹਿੰਦੇ ਕਿਸ ਅੱਗੇ ਪੁਕਾਰ ਕਰ ਸਕਦੇ ਨੇ? ਫਿਰ ਕਹਿੰਦੇ ਉਹਨਾਂ ਲਈ ਤੇ ਇਹੀ ਆ ਸਭ ਤੋਂ ਚੰਗੀ ਕਾਰ ਕਰਨੀ, ਸਤਿਗੁਰ ਪਿੱਛੇ ਭੱਜ ਪਵੈ ਏਹਾ ਕਰਨੀ ਸਾਰ, ਕਿ ਸਤਿਗੁਰ ਦੀ ਸ਼ਰਨ ਲੈਣ। ਫਿਰ ਸਤਿਗੁਰ ਦੀ ਸ਼ਰਨ ਲਿਆ ਕੀ ਹੁੰਦਾ? ਸਤਿਗੁਰ ਖੋਟਿਓਂ ਕਰ ਖਰੇ ਕਰੇ, ਸ਼ਬਦ ਸਵਾਰਨ ਹਾਰ। ਸਤਿਗੁਰ ਕਹਿੰਦੇ ਸ਼ਰਨ ਆਇਆਂ ਨੂੰ ਖੋਟਿਆਂ ਤੋਂ ਖਰੇ ਕਰ ਦਿੰਦੇ ਨੇ, ਆਪਦੇ ਸ਼ਬਦ ਦੇ ਨਾਲ ਉਹਨਾਂ ਦਾ ਜੀਵਨ ਸਵਾਰ ਦਿੰਦੇ ਨੇ। ਸੱਚੀ ਦਰਗਹਿ ਮੰਨੀਅਨ, ਗੁਰ ਕੈ ਪ੍ਰੇਮ ਪਿਆਰ। ਫਿਰ ਕਹਿੰਦੇ ਉਹ ਗੁਰੂ ਦੇ ਪ੍ਰੇਮ ਵਾਲੇ ਬਣ ਜਾਂਦੇ ਨੇ। ਇਸ ਕਰਕੇ ਫਿਰ ਸੱਚੇ ਦੀ ਦਰਗਾਹ ਦੇ ਵਿੱਚ ਜਿਹੜੇ ਖੋਟਿਆਂ ਤੋਂ ਖਰੇ ਹੋਏ ਨੇ, ਫਿਰ ਉਹਨਾਂ ਨੂੰ ਵੀ ਮੰਨਤਾਂ ਮਿਲਦੀਆਂ ਨੇ, ਉਹਨਾਂ ਨੂੰ ਵੀ ਫਿਰ ਸਤਿਕਾਰ ਮਿਲਦਾ।
ਗਣਤ ਤਿਨਾਂ ਦੀ ਕੋ ਕਿਆ ਕਰੇ, ਜੋ ਆਪ ਬਖਸ਼ੇ ਕਰਤਾਰ। ਕਹਿੰਦੇ ਜਿਸ ਜੀਵ ਨੂੰ ਉਸ ਵਾਹਿਗੁਰੂ ਜੀ ਨੇ ਆਪ ਬਖਸ਼ ਲਿਆ, ਕਹਿੰਦੇ ਫਿਰ ਉਸ ਦੇ ਗੁਣਾਂ ਦੀ ਜਾਂ ਔਗਣਾਂ ਦੀ ਵਿਚਾਰ ਕੌਣ ਕਰ ਸਕਦਾ? ਕੋਈ ਉਹਨਾਂ ਦੀ ਗਿਣਤੀ ਨਹੀਂ ਕਰ ਸਕਦਾ ਵੀ ਇਹਨਾਂ ਦੇ ਆਹ ਗੁਣ ਨੇ, ਆਹ ਔਗਣ ਨੇ, ਕਿਉਂਕਿ ਸੱਚੇ ਨੇ ਆਪ ਬਖਸ਼ ਦਿੱਤਾ। ਸ਼ਲੋਕ ਮਹੱਲਾ ਪਹਿਲਾ। ਹਮ ਜੇਰ ਜਿਮੀ ਦੁਨੀਆ ਪੀਰਾ ਮਸਾਇਕਾ ਰਾਇਆ, ਮੇ ਰਵਦ ਬਾਦਸ਼ਾਹ ਅਫਜੂ ਖੁਦਾਇਆ। ਕਹਿੰਦੇ ਅੰਤ ਨੂੰ ਸਾਰੇ ਜਿੰਨੇ ਵੀ ਪੀਰ ਨੇ, ਸ਼ੇਖ ਨੇ, ਕੋਈ ਵੱਡੇ ਹੈ ਜ਼ਿਮੀਂਦਾਰ ਨੇ, ਵੱਡੇ ਪੈਸੇ ਵਾਲੇ ਨੇ, ਕਹਿੰਦੇ ਬਾਦਸ਼ਾਹ ਨੇ, ਸਾਰਿਆਂ ਨੇ ਕਹਿੰਦੇ ਅੰਤ ਨੂੰ ਜ਼ਮੀਨ ਦੇ ਹੇਠਾਂ ਆ ਜਾਣਾ। ਸਿਰਫ ਰਹਿਣ ਵਾਲਾ ਕੌਣ ਆ? ਇੱਕ ਖੁਦਾ, ਇੱਕ ਪਰਮਾਤਮਾ ਜੀ ਅਟੱਲ ਆ, ਬਾਕੀ ਸਭ ਜ਼ਮੀਨ ਦੇ ਹੇਠਾਂ ਆ ਜਾਣੇ ਨੇ। ਏਕ ਤੂੰ ਹੀ ਏਕ ਤੂੰ ਹੀ, ਕਹਿੰਦੇ ਇੱਕ ਤੂੰ ਹੀ ਸਦਾ ਸਲਾਮਤ ਨਿਰੰਕਾਰ ਹੈ, ਤੇਰੇ ਤੋਂ ਬਿਨਾਂ ਹੋਰ ਕੋਈ ਰਹਿਣ ਵਾਲਾ ਨਹੀਂ। ਮਹੱਲਾ ਪਹਿਲਾ। ਨਾ ਦੇਵ ਦਾਨਵਾ ਨਰਾ, ਨਾ ਸਿੱਧ ਸਾਧਿਕਾ ਧਰਾ, ਅਸਤ ਏਕ ਦਿਗਰ ਕੋਈ, ਏਕ ਤੁਈ ਏਕ ਤੁਈ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਨਾ ਕੋਈ ਦੇਵਤਾ, ਨਾ ਕੋਈ ਦਾਨਵ, ਨਾ ਕੋਈ ਕਹਿੰਦੇ ਮਨੁੱਖ, ਨਾ ਕੋਈ ਸਿੱਧ, ਨਾ ਕੋਈ ਪੂਜੇ ਹੋਏ ਜੋਗੀ, ਕਹਿੰਦੇ ਧਰਤੀ ਦੇ ਉੱਪਰ ਕਿਸੇ ਨੇ ਵੀ ਨਹੀਂ ਰਹਿਣਾ। ਕਹਿੰਦੇ ਹੋਰ ਕੌਣ ਆ ਕਹਿੰਦੇ ਜੋ ਤੇਰੇ ਤੋਂ ਬਿਨਾਂ ਅਟੱਲ ਆ, ਜਿਹੜਾ ਰਹਿ ਸਕਦਾ ਕੌਣ ਆ? ਕੋਈ ਨਹੀਂ, ਇੱਕ ਤੂੰ ਹੀ, ਇੱਕ ਤੂੰ ਹੀ। ਮਹੱਲਾ ਪਹਿਲਾ। ਨਾ ਦਾਦੇ ਦਿਹੰਦ ਆਦਮੀ, ਨਾ ਸਪਤ ਜੇਰ ਜਿਮੀ। ਕਹਿੰਦੇ ਕੋਈ ਵੀ ਹੋਰ ਆਦਮੀ, ਕੋਈ ਦੇਣ ਵਾਲਾ, ਤੇ ਸਾਰੀ ਕਹਿੰਦੇ ਜਿਹੜੀ ਹੈਗੇ ਆ ਇਹ ਸੱਤ ਜਿਹੜੇ ਪਤਾਲ ਗਿਣੇ ਜਾਂਦੇ ਨੇ, ਸਭ ਕੁਛ ਕਹਿੰਦੇ ਖਤਮ ਹੋਣ ਵਾਲਾ, ਕਿਸੇ ਨੇ ਨਹੀਂ ਰਹਿਣਾ ਹੈਗਾ। ਅਸਤ ਏਕ ਦਿਗਰ ਕੋਈ, ਏਕ ਤੁਈ ਏਕ ਤੁਈ। ਕਹਿੰਦੇ ਤੇਰੇ ਤੋਂ ਬਿਨਾਂ ਹੋਰ ਅਟੱਲ ਕੌਣ ਆ? ਕੋਈ ਵੀ ਨਹੀਂ। ਕਹਿੰਦੇ ਸਿਰਫ ਤੂੰ ਹੀ, ਸਿਰਫ ਤੂੰ ਹੀ ਪਰਮਾਤਮਾ ਰਹਿਣ ਵਾਲਾ ਹੈ।
ਮਹੱਲਾ ਪਹਿਲਾ। ਨਾ ਸੂਰ ਸਸ ਮੰਡਲੋ, ਨਾ ਸਪਤ ਦੀਪ ਨਹਿ ਜਲੋ, ਅੰਨ ਪੌਣ ਥਿਰ ਨਾ ਕੋਈ, ਏਕ ਤੁਹੀ ਏਕ ਤੁਈ। ਕਹਿੰਦੇ ਬਾਕੀ ਚੰਦਰਮਾ, ਸੂਰਜ, ਆਕਾਸ਼, ਸਪਤ ਸੱਤੇ ਪ ਦੀਪ ਪਤਾਲ, ਤੇ ਨਾ ਕਹਿੰਦੇ ਪਾਣੀ, ਨਾ ਅੰਨ, ਨਾ ਹਵਾ, ਕੋਈ ਵੀ ਚੀਜ਼ ਕਹਿੰਦੇ ਸਥਿਰ ਨਹੀਂ। ਪਰਮਾਤਮਾ ਇੱਕ ਤੂੰ ਹੀ ਰਹਿਣ ਵਾਲਾ ਹੈ, ਇੱਕ ਤੂੰ ਹੀ ਰਹਿਣ ਵਾਲਾ ਹੈ। ਮਹੱਲਾ ਪਹਿਲਾ। ਨਾ ਰਿਜ਼ਕ ਦਸਤ ਆਕਸੇ, ਹਮਾਰਾ ਏਕ ਆਸ ਵਸੇ, ਅਸਤ ਏਕ ਦਿਗਰ ਕੋਈ, ਏਕ ਤੁਈ ਏਕ ਤੁਈ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਦੁਨੀਆ ਨੂੰ ਕਹਿੰਦੇ ਜੋ ਰਿਜ਼ਕ ਦੇਣ ਵਾਲਾ ਹੈ ਉਹ ਪਰਮਾਤਮਾ ਹੀ ਹੈ, ਪਰਮਾਤਮਾ ਤੋਂ ਬਿਨਾਂ ਕੋਈ ਨਹੀਂ ਹੈ। ਕਹਿੰਦੇ ਸਾਡੀ ਆਸ ਇੱਕ ਉਸ ਪਰਮਾਤਮਾ ਤੇ ਹੈ, ਤੇ ਅਟਲ ਵੀ ਕਹਿੰਦੇ ਤੈਨੂੰ ਛੱਡ ਕੇ ਕੌਣ ਹੋ ਸਕਦਾ ਹੈ? ਕੋਈ ਵੀ ਨਹੀਂ। ਕਹਿੰਦੇ ਸੱਚੇ ਪਾਤਸ਼ਾਹ ਸਿਰਫ ਤੂੰ ਹੀ ਅਟਲ ਹੈ, ਇੱਕ ਤੂੰ ਹੀ ਹੈ, ਇੱਕ ਤੂੰ ਹੀ ਹੈ, ਜੋ ਹੈ, ਹੈ ਸੀ, ਹੈ ਤੇ ਹੋਵੇਗਾ। ਮਹੱਲਾ ਪਹਿਲਾ। ਪਰੰਦੇ ਨਾ ਗਿਰਾਹ ਜਰ, ਦਰਖਤ ਆਬ ਆਸ ਕਰ, ਦਿਹੰਦ ਸੋਈ ਏਕ ਤੁਈ ਏਕ ਤੁਈ। ਕਹਿੰਦੇ ਜਿਹੜੇ ਪੰਛੀ ਨੇ, ਕਹਿੰਦੇ ਉਹਨਾਂ ਕੋਲ ਕੋਈ ਧਨ ਮਾਲ ਤਾਂ ਹੈ ਨਹੀਂ, ਇਹ ਤਾਂ ਆਪਣੇ ਆਪਣੇ ਕੋਲ ਆ ਵੀ ਧਨ ਪਦਾਰਥ ਨੇ, ਉਹਨਾਂ ਕੋਲ ਤੇ ਕੁਛ ਨਹੀਂ ਹੈਗਾ। ਕਹਿੰਦੇ ਵੀ ਜਿਹੜੇ ਪੰਛੀ ਨੇ ਉਹਨਾਂ ਕੋਲ ਕੋਈ ਧਨ ਨਹੀਂ ਹੈਗਾ, ਉਹ ਕਿਹਦੀ ਆਸ 'ਤੇ ਨੇ? ਇੱਕ ਦਰਖਤਾਂ ਦੀ ਤੇ ਇੱਕ ਪਾਣੀ ਦੀ। ਤੇ ਦੇਣ ਵਾਲਾ ਕੌਣ ਆ? ਉਹ ਪਰਮਾਤਮਾ ਉਹਨਾਂ ਨੂੰ। ਕਹਿੰਦੇ ਇੱਕ ਤੂੰ ਹੀ ਹੈ, ਇੱਕ ਤੂੰ ਹੀ ਹੈ ਸਾਰਿਆਂ ਦਾ ਸਹਾਰਾ ਸੱਚੇ ਪਾਤਸ਼ਾਹ ਜੀ। ਮਹੱਲਾ ਪਹਿਲਾ। ਨਾਨਕ ਲਿਲਾਰ ਲਿਖਿਆ ਸੋਏ, ਮੇਟ ਨ ਸਕੈ ਕੋਏ, ਕਲਾ ਧਰੈ ਹਿਰੈ ਸੋਈ, ਏਕ ਤੁਈ ਏਕ ਤੁਈ। ਕਹਿੰਦੇ ਜੋ ਸਾਡੇ ਮੱਥੇ ਤੇ ਲੇਖ ਲਿਖੇ ਨੇ ਉਹ ਸੱਚੇ ਪਾਤਸ਼ਾਹ ਨੇ, ਉਹਨਾਂ ਨੂੰ ਕੋਈ ਮੇਟ ਨਹੀਂ ਸਕਦਾ। ਜੀਵਾਂ ਦੇ ਵਿੱਚ ਕਹਿੰਦੇ ਸੱਤਿਆ ਵੀ ਉਹੀ ਪਾਉਂਦਾ ਤੇ ਉਹ ਸੱਤਿਆ ਵਾਪਸ ਵੀ ਉਹੀ ਕੱਢ ਲੈਂਦਾ। ਫਿਰ ਕਹਿੰਦੇ ਸਭ ਸਭ ਕੁਝ ਕਰਨ ਦੇ ਸਮਰੱਥ ਕੌਣ ਆ? ਇੱਕ ਤੂੰ ਹੀ ਹੈ, ਇੱਕ ਤੂੰ ਹੀ ਹੈ ਮੇਰੇ ਮਾਲਕ। ਪੌੜੀ। ਸੱਚਾ ਤੇਰਾ ਹੁਕਮ ਗੁਰਮੁਖ ਜਾਣਿਆ, ਗੁਰਮਤੀ ਆਪ ਗਵਾਏ ਸੱਚ ਪਛਾਣਿਆ।
ਕਹਿੰਦੇ ਹੇ ਸੱਚੇ ਪਾਤਸ਼ਾਹ, ਤੇਰਾ ਜਿਹੜਾ ਹੁਕਮ ਆ ਉਹੀ ਜਾਣਦੇ ਨੇ ਜੋ ਗੁਰੂ ਦੇ ਸਨਮੁਖ ਰਹਿੰਦੇ ਨੇ। ਜੋ ਗੁਰੂ ਦੀ ਮੱਤ ਤੇ ਚੱਲ ਕੇ ਆਪਾ ਗਵਾ ਲੈਂਦੇ ਨੇ, ਉਹੀ ਤੈਨੂੰ ਸੱਚੇ ਨੂੰ ਪਛਾਣਦੇ ਨੇ। ਸੱਚ ਤੇਰਾ ਦਰਬਾਰ ਸ਼ਬਦ ਨਿਸਾਣਿਆ, ਸੱਚਾ ਸ਼ਬਦ ਵਿਚਾਰ ਸੱਚ ਸਮਾਣਿਆ। ਕਹਿੰਦੇ ਤੇਰਾ ਸੱਚਾ ਦਰਬਾਰ ਆ, ਤੇਰੇ ਸੱਚੇ ਦਰਬਾਰ ਦੇ ਵਿੱਚ ਕੌਣ ਕਹਿੰਦੇ ਪਹੁੰਚਦਾ? ਜਿਨ੍ਹਾਂ ਨੂੰ ਸ਼ਬਦ ਦਾ ਨਿਸ਼ਾਨ ਮਿਲਿਆ ਹੋਇਆ। ਜਿਸ ਤਰ੍ਹਾਂ ਕਹੀਏ ਨਾ ਕੋਈ ਕਿਸੇ ਸ਼ੋਅ 'ਤੇ ਜਾਣਾ, ਉੱਥੇ ਕੌਣ ਜਾਊ? ਜਿਹਦੇ ਕੋਲ ਟਿਕਟ ਆ। ਸੱਚੇ ਪਰਮਾਤਮਾ ਦੀ ਦਰਗਾਹ ਦੇ ਵਿੱਚ ਕੌਣ ਪਹੁੰਚਣਾ? ਜਿੱਥੇ ਸੱਚ ਦਾ ਨਿਸ਼ਾਨ ਲੱਗਿਆ, ਜਿਹਨੇ ਉਹਦੇ ਨਾਮ ਦੀ ਕਮਾਈ ਕੀਤੀ ਆ, ਫਿਰ ਉਹਦੇ ਸੱਚ ਦੇ ਝੰਡੇ ਝੂਲਦੇ ਨੇ ਉਹਨਾਂ ਦੇ, ਫਿਰ ਉਹ ਦਰਗਾਹ ਦੇ ਵਿੱਚ ਉਹਨਾਂ ਨੂੰ ਕੋਈ ਬਾਹਰ ਨਹੀਂ ਕੱਢ ਸਕਦਾ ਦਰਬਾਰ ਦੇ ਵਿੱਚੋਂ। ਉਹਨਾਂ ਕੋਲ ਟਿਕਟ ਲਈ ਹੋਈ ਆ ਸੱਚੇ ਨਾਮ ਦੀ। ਸੱਚਾ ਸ਼ਬਦ ਵਿਚਾਰ ਸੱਚ ਸਮਾਣਿਆ, ਉਹ ਸੱਚੇ ਦੇ ਸ਼ਬਦ ਦੀ ਵਿਚਾਰ ਕਰਕੇ ਹਮੇਸ਼ਾ ਸੱਚੇ ਵਿੱਚ ਲੀਨ ਰਹਿੰਦੇ ਨੇ। ਮਨਮੁਖ ਸਦਾ ਕੂੜੀਆਰ ਭਰਮ ਭੁਲਾਣਿਆ, ਜਿਹੜੇ ਆਪਣੇ ਮਨ ਦੇ ਪਿੱਛੇ ਚੱਲਣ ਵਾਲੇ ਨੇ ਉਹ ਝੂਠੇ ਹੁੰਦੇ ਨੇ, ਹਮੇਸ਼ਾ ਭਰਮਾਂ ਦੇ ਵਿੱਚ ਭੁੱਲੇ ਰਹਿੰਦੇ ਨੇ। ਵਿਸਟਾ ਅੰਦਰ ਵਾਸ ਸਾਧ ਨ ਜਾਣਿਆ, ਜਿਹੜੇ ਮਨਮੁਖ ਜੀਵ ਨੇ ਫਿਰ ਉਹਨਾਂ ਦਾ ਜਿਹੜਾ ਵਾਸਾ ਉਹ ਗੰਦ ਵਿੱਚ ਹੀ ਰਹਿੰਦਾ, ਮਾਇਆ ਦੇ ਵਿੱਚ ਹੀ ਉਹ ਭੁੱਲੇ ਰਹਿੰਦੇ ਨੇ। ਉਹ ਵਾਹਿਗੁਰੂ ਜੀ ਦੇ ਨਾਮ ਦੇ ਰਸ ਨੂੰ ਨਹੀਂ ਜਾਣਦੇ, ਸਵਾਦ ਨਹੀਂ ਚੱਖਦੇ। ਵਿਣ ਨਾਵੈ ਦੁੱਖ ਪਾਏ ਆਵਣ ਜਾਣਿਆ, ਜੋ ਉਹਦਾ ਨਾਂ ਨਹੀਂ ਜਪਦੇ ਫਿਰ ਦੁੱਖ ਪਾਉਂਦੇ ਨੇ, ਜਨਮ ਮਰਨ ਦੇ ਚੱਕਰ ਵਿੱਚ ਰਹਿੰਦੇ ਨੇ। ਨਾਨਕ ਪਾਰਖੂ ਆਪ ਜਿਨ ਖੋਟਾ ਖਰਾ ਪਛਾਣਿਆ। ਨਾਨਕ ਜੀ ਕਹਿੰਦੇ ਨੇ ਕਿ ਉਹ ਪਾਰਖੂ ਆਪ ਆ ਸੱਚਾ ਵਾਹਿਗੁਰੂ ਜੀ, ਉਹ ਫਿਰ ਖੋਟੇ ਤੇ ਖਰੇ ਆਪ ਪਛਾਣਦਾ, ਉਹਨੂੰ ਕੋਈ ਗਲਤੀ ਨਹੀਂ ਲੱਗ ਸਕਦੀ। ਸਾਡੇ ਵਰਗੇ ਤੇ ਜਾਂ ਪਛਾਣਨ ਵਾਲੇ ਹੁਣ ਤਾਂ ਗਲਤੀ ਲੱਗ ਜੇ ਕਿ ਜੇ ਕਿਸੇ ਹੋਰ ਨੂੰ ਕੰਮ ਦਿੱਤਾ ਹੋਏ, ਉਹ ਸਾਰੇ ਖਰੇ ਖੋਟੇ ਆਪ ਪਛਾਣਦਾ, ਫਿਰ ਗਲਤੀ ਉਹਨੂੰ ਕੋਈ ਲੱਗ ਨਹੀਂ ਸਕਦੀ। ਵਾਹਿਗੁਰੂ ਜੀ ਵਾਹਿਗੁਰੂ। ਸ਼ਲੋਕ ਮਹੱਲਾ ਪਹਿਲਾ। ਸੀਹਾਂ ਬਾਜਾਂ ਚਰਗਾਂ ਕੁਹੀਆਂ ਇਹਨਾਂ ਖਵਾਲੇ ਘਾਹ, ਘਾਹ ਖਾਣ ਤਿਨਾ ਮਾਸ ਖਵਾਲੇ ਇਹ ਚਲਾਏ ਰਾਹ। ਕਹਿੰਦੇ ਵੀ ਜੇ ਚੀਤਿਆਂ ਨੂੰ, ਬਾਜਾਂ ਨੂੰ, ਚਰਗਾਂ ਨੂੰ, ਇੱਲਾਂ ਨੂੰ, ਕਹਿੰਦੇ ਜੋ ਮਾਸ ਖਾਣ ਵਾਲੇ ਨੇ ਉਹਨਾਂ ਨੂੰ ਕਹਿੰਦੇ ਉਹ ਘਾਹ ਖਵਾ ਸਕਦਾ, ਜਿਹੜੇ ਘਾਹ ਖਾਂਦੇ ਨੇ ਉਹਨਾਂ ਨੂੰ ਕਹਿੰਦੇ ਉਹ ਮਾਸ ਖਵਾ ਸਕਦਾ। ਕਹਿੰਦੇ ਉਹਦੇ ਹੱਥ ਵਿੱਚ ਸਭ ਕੁਛ ਆ, ਉਹ ਚਾਹੇ ਤਾਂ ਕੁਛ ਵੀ ਕਰ ਸਕਦਾ, ਇੱਕ ਤੋਂ ਦੂਜੇ ਪਾਸੇ ਜ਼ਿੰਦਗੀ ਬਦਲ ਸਕਦਾ। ਜੇਤੇ ਜੀ ਜੀਵੈ ਵਾਹਿਗੁਰੂ ਜੀ, ਵਾਹਿਗੁਰੂ ਜੀ। ਨਦੀਆਂ ਵਿੱਚ ਟਿੱਬੇ ਦਿਖਾਲੇ, ਥਲੀ ਕਰੇ ਅਸਗਾਹ। ਕਹਿੰਦੇ ਵਾਹਿਗੁਰੂ ਜੀ ਚਾਹੇ ਤਾਂ ਨਦੀਆਂ ਵਿੱਚ ਟਿੱਬੇ ਬਣਾ ਸਕਦੇ ਨੇ, ਤੇ ਜਿੱਥੇ ਕਹਿੰਦੇ ਰੇਤ ਆ ਉੱਥੇ ਕਹਿੰਦੇ ਡੂੰਘੇ ਪਾਣੀਆਂ ਵਾਲੇ ਕਹਿੰਦੇ ਸਮੁੰਦਰ ਬਣਾ ਸਕਦੇ ਆ। ਵਾਹਿਗੁਰੂ ਜੀ ਨੂੰ ਕੁਛ ਵੀ ਬਦਲਣ ਲੱਗਿਆਂ ਟਾਈਮ ਨਹੀਂ ਲੱਗਦਾ। ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸੁਆਹ। ਕਹਿੰਦੇ ਕਿਸੇ ਮਾੜੇ ਜੀਵ ਨੂੰ ਕਹਿੰਦੇ ਉਹ ਪਾਤਸ਼ਾਹੀਆਂ, ਜਿਸ ਤਰ੍ਹਾਂ ਕਹਿੰਦੇ ਕੀੜਾ ਕੋਈ ਮਾੜਾ ਕਹਿੰਦੇ ਕੋਈ ਜੀਵ ਆ, ਉਹਨੂੰ ਪਾਤਸ਼ਾਹੀਆਂ ਦੇ ਸਕਦਾ, ਤੇ ਜਿਨ੍ਹਾਂ ਕੋਲ ਪਾਤਸ਼ਾਹੀਆਂ ਫੌਜਾਂ ਨੇ ਉਹਨਾਂ ਨੂੰ ਉਹ ਕੱਖ ਦੇ ਕਰ ਸਕਦਾ। ਜੇਤੇ ਜੀ ਜੀਵੈ ਲੈ ਸਾਹਾ, ਜੀ ਵਾਲੇ ਤਾਂ ਕੇ ਅਸਾਹਾ। ਕਹਿੰਦੇ ਸਾਰੇ ਜੀਵਾਂ ਨੂੰ ਉਹ ਸਾਹ ਦਿੰਦਾ ਤਾਂ ਸਾਰੇ ਜੀਵ ਜੀਂਦੇ ਨੇ, ਸਾਰਿਆਂ ਨੂੰ ਉਹ ਜਿੰਦਾ ਰੱਖ ਰਿਹਾ। ਪਰ ਕਹਿੰਦੇ ਜੇ ਉਹਦੀ ਮਰਜ਼ੀ ਹੋਵੇ ਤਾਂ ਕਿਸੇ ਨੂੰ ਸਾਹ ਤੋਂ ਬਿਨਾਂ ਵੀ ਜਿੰਦਾ ਰੱਖ ਸਕਦਾ। ਸਭ ਕੁਛ ਉਹ ਕਰ ਸਕਦਾ। ਉਹ ਚਾਹੇ ਤਾਂ ਮਤਲਬ ਇੱਧਰੋਂ ਦੀ ਧਰਤੀ ਉੱਧਰ, ਉੱਧਰੋਂ ਦੀ ਧਰਤੀ ਇੱਧਰ ਕਰ ਸਕਦਾ। ਉਹ ਸਾਡੇ ਲਈ ਅਚਰਜ ਕਰ ਸਕਦਾ ਜੋ ਸਾਨੂੰ ਪਤਾ ਵੀ ਨਹੀਂ, ਅਸੀਂ ਮਤਲਬ ਅਚੰਭੇ 'ਚ ਹੋ ਜਾਂਗੇ ਕਿ ਇਹ ਕੀ ਹੋ ਗਿਆ। ਉਹ ਕਿਸੇ ਨੂੰ ਬਿਨਾਂ ਸਾਹ ਤੋਂ ਵੀ ਜਿੰਦਾ ਰੱਖ ਸਕਦਾ। ਨਾਨਕ ਜਿਉ ਜਿਉ ਸੱਚੇ ਪਾਵੈ, ਤਿਉ ਤਿਉ ਦੇ ਗਿਰਾਹ। ਨਾਨਕ ਜੀ ਕਹਿੰਦੇ ਨੇ ਜਿਵੇਂ ਉਹ ਸੱਚੇ ਪਰਮਾਤਮਾ ਨੂੰ ਠੀਕ ਲੱਗਦਾ, ਉਹ ਉਸ ਤਰ੍ਹਾਂ ਜੀਵਾਂ ਨੂੰ ਰੋਜ਼ੀ ਦਿੰਦੇ ਨੇ। ਮਹੱਲਾ ਪਹਿਲਾ। ਇੱਕ ਮਾਸਾਹਾਰੀ ਇੱਕ ਤ੍ਰਿਣ ਖਾਹੇ, ਇਕ ਨਾ ਛੱਤੀ ਅੰਮ੍ਰਿਤ ਪਾਹੇ। ਇੱਕ ਮਿੱਟੀਆ ਮਹਿ ਮਿੱਟੀਆ ਖਾਹੇ, ਇਕ ਪੌਣ ਸੁਮਾਰੀ ਪੌਣ ਸੁਮਾਰ। ਇਕ ਨਿਰੰਕਾਰੀ ਨਾਮ ਆਧਾਰ। ਜੀਵੈ ਦਾਤਾ ਮਰੇ ਨਾ ਕੋਏ, ਨਾਨਕ ਮੁਠੇ ਜਾਹੇ ਨਾਹੀ ਮਨ ਸੋਏ। ਹਾਂਜੀ ਸੰਗਤ ਜੀ, ਆਪਾਂ ਨੂੰ ਗੁਰੂ ਨਾਨਕ ਪਾਤਸ਼ਾਹ ਵਾਹਿਗੁਰੂ ਜੀ ਦੀ ਮਤਲਬ ਤਾਕਤ ਦੱਸ ਰਹੇ ਨੇ, ਉਹਨਾਂ ਦੀ ਸਮਰੱਥਾ ਦੱਸ ਰਹੇ ਨੇ ਕਿ ਵਾਹਿਗੁਰੂ ਹੀ ਸਭ ਕੁਛ ਆ। ਸਾਨੂੰ ਇਹ ਮੰਨ ਲੈਣਾ ਚਾਹੀਦਾ ਹੈ ਕਿ ਉਹੀ ਕਰਨ ਕਾਰਨ ਸਮਰੱਥ ਹੈ, ਸਾਨੂੰ ਆਪਾ ਨਹੀਂ ਜਤਾਉਣਾ ਚਾਹੀਦਾ। ਕਹਿੰਦੇ ਇੱਕ ਮਾਸ ਖਾਣ ਵਾਲੇ ਨੇ ਤੇ ਇੱਕ ਘਾਹ ਖਾਣ ਵਾਲੇ ਨੇ, ਇਹ ਵੀ ਵਾਹਿਗੁਰੂ ਜੀ ਨੇ ਅਲੱਗ-ਅਲੱਗ ਜੀਵ ਬਣਾਏ ਨੇ। ਇੱਕ ਨੂੰ ਛੱਤੀ ਤਰ੍ਹਾਂ ਦਾ ਭੋਜਨ ਮਿਲ ਰਿਹਾ, ਇੱਕ ਮਿੱਟੀ ਵਿੱਚ ਰਹਿ ਕੇ ਮਿੱਟੀ ਖਾ ਰਹੇ ਨੇ, ਇੱਕ ਜਿਹੜੇ ਪ੍ਰਾਣਾਯਾਮ ਦੇ ਸਹਾਰੇ ਰਹੇ ਨੇ ਉਹ ਅਭਿਆਸ ਕਰ ਰਹੇ ਨੇ, ਇੱਕ ਨੇ ਕਹਿੰਦੇ ਪਰਮਾਤਮਾ ਦੇ ਨਾਮ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਇਆ ਹੋਇਆ।
ਕਹਿੰਦੇ ਇਕਨਾਂ ਨੂੰ ਇਹ ਹੈ ਕਿ ਵੀ ਜੇ ਉਹ ਪਰਮਾਤਮਾ ਸਾਡੇ ਸਿਰ ਤੇ ਰਾਖਾ ਹੈ ਤਾਂ ਫਿਰ ਸਾਨੂੰ ਕੋਈ ਮਾਰ ਨਹੀਂ ਸਕਦਾ। ਜੀਵੇ ਦਾਤਾ ਮਰੇ ਨਾ ਕੋਏ। ਕਹਿੰਦੇ ਸਾਡਾ ਉਹ ਜਿਹੜਾ ਹੈਗਾ ਰਾਖਾ ਜੋ ਉਹ ਹਮੇਸ਼ਾ ਰਹਿਣ ਵਾਲਾ, ਤਾਂ ਫਿਰ ਉਹ ਸਾਨੂੰ ਕਿਸ ਦਾ ਡਰ ਨਹੀਂ ਹੈਗਾ, ਕੋਈ ਆਤਮਿਕ ਮੌਤ ਨਹੀਂ ਆਉਂਦੀ ਜਿਹੜੇ ਉਹਨੂੰ ਯਾਦ ਰੱਖਦੇ ਨੇ। ਨਾਨਕ ਜੀ ਕਹਿੰਦੇ ਨੇ ਵੀ ਕੌਣ ਕਹਿੰਦੇ ਆਪਣਾ ਜੀਵਨ ਵਿਅਰਥ ਗਵਾਉਂਦੇ ਨੇ? ਨਾਨਕ ਮੁੱਠੇ ਜਾਹੇ ਨਾਹੀ ਮਨ ਸੋਏ। ਆਪਣਾ ਜੀਵਨ ਵਿਅਰਥ ਕੌਣ ਗਵਾ ਕੇ ਜਾਂਦੇ ਨੇ? ਜਿਨ੍ਹਾਂ ਦੇ ਮਨ ਵਿੱਚ ਉਹ ਸੱਚਾ ਵਸਿਆ ਨਹੀਂ ਗਾ, ਉਹਦੀ ਯਾਦ ਨਹੀਂ ਵਸੀ, ਉਹਦਾ ਨਾਮ ਨਹੀਂ ਵਸਿਆ। ਪੌੜੀ। ਪੂਰੇ ਗੁਰ ਕੀ ਕਾਰ ਕਰਮ ਕਮਾਈਐ, ਗੁਰਮਤੀ ਆਪ ਗਵਾਏ ਨਾਮ ਧਿਆਈਐ। ਕਹਿੰਦੇ ਪੂਰੇ ਗੁਰੂ ਦੀ ਦੱਸੀ ਹੋਈ ਕਾਰ ਕੌਣ ਕਰ ਸਕਦਾ? ਜਿਹਤੇ ਵਾਹਿਗੁਰੂ ਜੀ ਦਾ ਕਰਮ ਹੋ ਜਾਂਦਾ, ਵਾਹਿਗੁਰੂ ਜੀ ਦੀ ਮਿਹਰ ਹੋ ਜਾਂਦੀ ਆ। ਕਹਿੰਦੇ ਉਹ ਗੁਰੂ ਦੀ ਮੱਤ ਤੇ ਚੱਲ ਕੇ ਆਪਾ ਭਾਵ ਗਵਾ ਦਿੰਦੇ ਨੇ ਤੇ ਪਰਮਾਤਮਾ ਦਾ ਨਾਮ ਜਪਦੇ ਨੇ। ਦੂਜੀ ਕਾਰ ਲੱਗ ਜਨਮ ਗਵਾਈਐ, ਵਿਣ ਨਾਵੈ ਸਭ ਵਿਸ ਪੈਜੇ ਖਾਈਐ। ਕਹਿੰਦੇ ਜੋ ਪਰਮਾਤਮਾ ਦੇ ਨਾਮ ਨੂੰ ਛੱਡ ਕੇ ਜੋ ਦੂਜੀ ਮਾਇਆ ਵਾਲੀ ਕਾਰ ਲੱਗਦੇ ਨੇ ਜੀਵਨ ਜੀਵ, ਉਹ ਆਪਣਾ ਜਨਮ ਗਵਾ ਲੈਂਦੇ ਨੇ। ਪਰਮਾਤਮਾ ਦੇ ਨਾਮ ਤੋਂ ਬਿਨਾਂ ਮਾਇਆ ਦੇ ਵਿੱਚ ਪੈ ਕੇ ਕਹਿੰਦੇ ਜ਼ਹਿਰ ਖਾਣ ਵਾਲੀ ਗੱਲ ਆ, ਆਪਣਾ ਜੀਵਨ ਵਿਅਰਥਾ ਜਾਂਦਾ ਹੈ। ਸੱਚਾ ਸ਼ਬਦ ਸਲਾਹੇ ਸੱਚ ਸਮਾਈਐ। ਜੀਵ ਲਈ ਕੀ ਫਬਦਾ ਹੈ ਕਿ ਸੱਚੇ ਦੇ ਵਿੱਚ ਸਮਾਉਣ ਦੇ ਲਈ ਉਹਦੇ ਨਾਮ ਦੀ ਸਿਫਤ ਸਲਾਹ ਕਰੀਏ, ਉਹਦੇ ਸ਼ਬਦ ਨੂੰ ਜਪੀਏ। ਵਿਣ ਸਤਿਗੁਰ ਸੇਵੈ ਨਾਹੀ ਸੁਖ ਨਿਵਾਸ ਫਿਰ ਫਿਰ ਆਈਐ। ਸਤਿਗੁਰ ਦੀ ਜਿਹੜੀ ਦੱਸੀ ਹੋਈ ਸੇਵਾ ਜੋ ਜੀਵ ਨਹੀਂ ਕਰਦੇ, ਵਾਹਿਗੁਰੂ ਜੀ ਦਾ ਨਾਮ ਨਹੀਂ ਜਪਦੇ, ਫਿਰ ਉਹਨਾਂ ਨੂੰ ਕੋਈ ਆਨੰਦ ਨਹੀਂ ਮਿਲ ਸਕਦਾ, ਉਹ ਫਿਰ ਜਨਮ ਮਰਨ ਦੇ ਚੱਕਰ 'ਚ ਪੈਂਦੇ ਨੇ। ਦੁਨੀਆ ਖੋਟੀ ਰਾਸ ਕੂੜ ਕਮਾਈਐ। ਕਹਿੰਦੇ ਜੋ ਦੁਨੀਆ ਦੇ ਨਾਲ ਪਿਆਰ ਪਾਉਣਾ ਇਹ ਝੂਠਾ ਵਪਾਰ ਆ। ਕਹਿੰਦੇ ਝੂਠ ਦਾ ਵਪਾਰ, ਫਿਰ ਉਹਦਾ ਲਾਹਾ ਕੀ ਹੋਣਾ? ਝੂਠ, ਝੂਠ ਕੀ ਕੁਛ ਵੀ ਨਹੀਂ। ਨਾਨਕ ਸੱਚ ਖਰਾ ਸਾਲਾਹੇ ਪਤ ਸਿਉ ਜਾਈਐ। ਜੀ ਨਾਨਕ ਜੀ ਕੀ ਕਹਿੰਦੇ ਨੇ? ਕਹਿੰਦੇ ਸੱਚੇ ਦੀ ਸਿਫਤ ਕਰਕੇ ਫਿਰ ਖਰੇ ਹੋ ਕੇ ਅਸੀਂ ਉੱਗੜਦੇ ਹਾਂ, ਫਿਰ ਅਸੀਂ ਇੱਜ਼ਤ ਨਾਲ ਵਾਹਿਗੁਰੂ ਜੀ ਦੇ ਦਰਬਾਰ ਜਾਂਦੇ ਹਾਂ।
ਸ਼ਲੋਕ ਮਹੱਲਾ ਪਹਿਲਾ। ਤੁਧ ਭਾਵੇ ਤਾਂ ਵਾਵੈ ਗਾਵੈ, ਤੁਧ ਭਾਵੈ ਜਲ ਨਾਵੈ। ਜਾ ਤੁਧ ਭਾਵੇ ਤਾਂ ਕਰੇ ਵਿਭੂਤਾ, ਸਿੰਘੀ ਨਾਦ ਵਜਾਵੈ। ਪਾਤਸ਼ਾਹ ਦੱਸਦੇ ਨੇ ਕਿ ਵਾਹਿਗੁਰੂ ਜੀ ਦੀ ਰਜ਼ਾ ਵਿੱਚ ਹੀ ਸਾਰਾ ਕੁਝ ਹੁੰਦਾ। ਕਹਿੰਦੇ ਜੇ ਵਾਹਿਗੁਰੂ ਜੀ ਦੀ ਰਜ਼ਾ ਹੁੰਦੀ ਆ ਤਾਂ ਇੱਕ ਜੀਵ ਧਾਰਮਿਕ ਸਥਾਨਾਂ ਤੇ ਜਾ ਕੇ ਵਾਜੇ ਵਜਾਉਂਦੇ ਨੇ, ਧਾਰਮਿਕ ਗੀਤ ਗਾਉਂਦੇ ਨੇ, ਸ਼ਬਦ ਪੜ੍ਹਦੇ ਨੇ, ਉੱਥੇ ਤੀਰਥਾਂ ਦਾ ਇਸ਼ਨਾਨ ਕਰਦੇ ਨੇ। ਵਾਹਿਗੁਰੂ ਜੀ ਦੀ ਰਜ਼ਾ ਵਿੱਚ ਹੀ ਕਈ ਜੀਵ ਆਪਣੇ ਸਰੀਰ ਤੇ ਵਿਭੂਤੀ ਮਲਦੇ ਨੇ, ਸਿੰਘੀ ਵਾਲੇ ਨਾਦ ਵਜਾਉਂਦੇ ਨੇ। ਜਾ ਤੁਧ ਭਾਵੇ ਤਾਂ ਪੜ੍ਹੇ ਕਤੇਬਾਂ, ਮੁੱਲਾ ਸੇਖ ਕਹਾਵੈ। ਜੇ ਕਹਿੰਦੇ ਵਾਹਿਗੁਰੂ ਜੀ ਦੀ ਰਜ਼ਾ ਵਿੱਚ ਹੀ ਜੀਵ ਕਹਿੰਦੇ ਧਾਰਮਿਕ ਪੁਸਤਕਾਂ, ਕੁਰਾਨ ਸ਼ਰੀਫ ਪੜ੍ਹਦੇ ਨੇ ਤੇ ਮੁੱਲਾ ਸੇਖ ਕਹਾਉਂਦੇ ਨੇ। ਜਾ ਤੁਧ ਭਾਵੈ ਤਾਂ ਹੋਵੈ ਰਾਜੇ, ਰਸ ਕਸ ਬਹੁਤ ਕਮਾਵੈ। ਕਹਿੰਦੇ ਵਾਹਿਗੁਰੂ ਜੀ ਦੀ ਰਜ਼ਾ ਦੇ ਵਿੱਚ ਹੀ ਜੀਵ ਬਾਦਸ਼ਾਹੀਆਂ ਭੋਗਦੇ ਨੇ ਤੇ ਫਿਰ ਕਹਿੰਦੇ ਅਲੱਗ-ਅਲੱਗ ਤਰ੍ਹਾਂ ਦੇ ਜਿੱਦਾਂ ਰਸ ਨੇ, ਕਹਿੰਦੇ ਉਹ ਮਤਲਬ ਉਹਨਾਂ ਉਹ ਭੋਗਦੇ ਨੇ। ਜਾ ਤੁਧ ਭਾਵੈ ਤੇਗ ਵਗਾਵੈ, ਸਿਰ ਮੁੰਡੀ ਕੱਟ ਜਾਵੈ। ਕਹਿੰਦੇ ਵਾਹਿਗੁਰੂ ਜੀ ਦੀ ਰਜ਼ਾ ਵਿੱਚ ਹੀ ਕੋਈ ਤੇਗ ਦੇ ਵਾਰ ਕਰਦੇ ਨੇ ਤੇ ਸਿਰ ਧੜ ਨਾਲੋਂ ਕਹਿੰਦੇ ਲਹਿ ਜਾਂਦੇ ਨੇ। ਜਾ ਤੁਧ ਭਾਵੈ ਜਾਹੇ ਦਿਸੰਤਰ, ਸੁਣ ਗੱਲਾਂ ਘਰ ਆਵੈ। ਕਹਿੰਦੇ ਜੇ ਉਹ ਵਾਹਿਗੁਰੂ ਜੀ ਨੂੰ ਭਾਉਂਦਾ, ਕੁਛ ਜੀਵ ਕਹਿੰਦੇ ਇੱਧਰ ਉੱਧਰ ਅਲੱਗ-ਅਲੱਗ ਦਸਾਂ ਦਿਸ਼ਾਵਾਂ ਵਿੱਚ ਜਾਂਦੇ ਨੇ, ਫਿਰ ਕਹਿੰਦੇ ਬਾਹਰੋਂ ਤੁਰ ਫਿਰ ਕੇ ਫਿਰ ਘਰ ਵਾਪਸ ਆ ਜਾਂਦੇ ਨੇ। ਜਾ ਤੁਧ ਭਾਵੈ ਨਾਇ ਰਚਾਵੈ, ਤੁਧ ਭਾਣੈ ਤੂੰ ਭਾਵੈ। ਨਾਨਕ ਏਕ ਕਹੇ ਬੇਨੰਤੀ, ਹੋਰ ਸਗਲੇ ਕੂੜ ਕਮਾਵੈ। ਫਿਰ ਕਹਿੰਦੇ ਨੇ ਵੀ ਵਾਹਿਗੁਰੂ ਜੀ ਜੇ ਤੈਨੂੰ ਭਾਉਂਦਾ ਤਾਂ ਉਹ ਜੀਵ ਜਿਹੜੇ ਜਿਹੜੇ ਤੈਨੂੰ ਚੰਗੇ ਲੱਗਦੇ ਨੇ, ਫਿਰ ਉਹ ਤੇਰੇ ਨਾਮ ਦੇ ਵਿੱਚ, ਤੇਰੇ ਨਾਮ ਦੇ ਰੰਗ ਵਿੱਚ ਰੰਗੇ ਜਾਂਦੇ ਨੇ, ਤੇਰਾ ਨਾਮ ਜਪਦੇ ਨੇ। ਜੇ ਤੈਨੂੰ ਚੰਗਾ ਲੱਗੇ ਤਾਂ ਹੀ ਫਿਰ ਤੈਨੂੰ ਪ੍ਰੇਮ ਕਰਦੇ ਨੇ ਉਹ। ਤੇਰੇ ਤੈਨੂੰ ਪ੍ਰੇਮ ਵੀ ਤੇਰੇ ਚਾਹੁਣ ਨਾਲ ਹੀ ਕਰਦੇ ਨੇ। ਜੇ ਤੈਨੂੰ ਭਾਉਣ ਤਾਂ ਹੀ ਉਹ ਤੈਨੂੰ ਪਿਆਰ ਕਰ ਸਕਦੇ ਨੇ, ਤੈਨੂੰ ਪ੍ਰੇਮ ਕਰ ਸਕਦੇ ਨੇ। ਜੇ ਤੇਰੀ ਰਜ਼ਾ ਹੋਵੇ ਤਾਂ ਤੇਰਾ ਨਾਮ ਜਪ ਸਕਦੇ ਨੇ। ਨਾਨਕ ਜੀ ਕਹਿੰਦੇ ਨੇ, ਬੇਨਤੀ ਕਰਦੇ ਨੇ ਕਿ ਵਾਹਿਗੁਰੂ ਜੀ ਦਾ ਨਾਮ ਜਪਣ ਤੋਂ ਬਿਨਾਂ ਹੋਰ ਬਾਕੀ ਜੋ ਵੀ ਕਰਨਾ ਉਹ ਸਾਰਾ ਕੂੜ ਦੀ ਕਮਾਈ ਕਰਨਾ ਹੈ। ਸੱਚ ਦੀ ਕਮਾਈ ਸਿਰਫ ਉਹੀ ਆ ਜੋ ਪਰਮਾਤਮਾ ਦਾ ਨਾਮ ਜਪਣਾ ਹੈ, ਉਸ ਸੱਚੇ ਨੂੰ ਅਰਾਧਨਾ ਹੈ।
ਉਹਦੀ ਸੇਵਾ ਕਾਰ ਕਰਨੀ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਮੁਆਫ ਕਰਨੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਆਪ ਦੀ ਇਸ ਬੱਚੀ ਦੀਆਂ ਮਾਫ ਕਰ ਦਿਓ ਜੀ। ਅੱਗੇ ਤੋਂ ਸੁਮੱਤ ਦਿਓ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਵਾਹਿਗੁਰੂ।